ਦੋਸਤੋ, ਆਪਾਂ ਨਾ ਜੈਤੋ ਮੰਡੀ ਦੇ ਲਵੇ ਸਮਾਘ ਪਿੰਡ ਆ, ਉੱਥੇ ਗਾਂ ਛੱਡਣ ਆਏ ਸੀ। ਪ੍ਰਦੀਪ ਲੋਹਾਖੇੜੇ ਵਾਲੇ ਤੋਂ ਬਾਈ ਨੇ ਗਾਂ ਖਰੀਦੀ ਹੈਗੀ। ਕਿੰਨੇ ਦੀ ਗਾਂ ਖਰੀਦੀ ਆ, ਕਿੰਨਾ ਦੁੱਧ ਦੇਊਗੀ, ਸਾਰੀ ਗੱਲਬਾਤ ਤੁਹਾਡੀ ਆਪਾਂ ਕਰਾਉਣੇ ਆ ਬਾਈ ਨਾਲ। ਚੈੱਕ ਕਰੋ ਤੇ ਫਾਰਮ ਦੀ ਸਭ ਤੋਂ ਵੱਡੀ ਵਹਿੜ ਆ ਇਹ। ਬਾਈ ਨੇ ਦਿਲ ਖੋਲ ਕੇ ਪੈਸੇ ਲਾਏ ਨੇ ਤੇ ਦੁੱਧ ਵੀ ਬਾ ਕਮਾਲ ਹੀ ਦੇਣਾ ਨੇ। ਗੱਲਬਾਤ ਕਰਦੇ ਆ। ਬਾਈ, ਕੀ ਹਾਲ ਆ?
ਵਧੀਆ ਵਧੀਆ ਬਾਈ, ਤੁਸੀਂ ਸੁਣਾਓ ਜੀ।
ਕਿਹੜਾ ਪਿੰਡ ਹੈਗਾ?
ਇਹ ਆਪਣਾ ਸਮਾਘ, ਜ਼ਿਲ੍ਹਾ ਮੁਕਤਸਰ।
ਇਹ ਗਾਂ ਜਿਹੜੀ ਕਿੰਨਵੇਂ ਸੂਏ ਸੂਗੀ?
ਇਹ ਦੂਜੇ ਸੂਣਾ ਬਾਈ ਇਹਨੇ, ਰਹਿ ਗਏ ਦੇ 9 ਤਰੀਕ ਨੂੰ ਦਿਨ ਪੂਰੇ ਆ।
ਮੂੰਹੋਂ ਕਿਵੇਂ ਆ?
ਇਹ ਛਿੱਗੀ ਆ।
ਛਿੱਗੀ ਆ।
ਹਾਂਜੀ ਹਾਂਜੀ।
ਕਿੰਨਾ ਦੁੱਧ ਕਿਹਾ ਹੈਗਾ?
ਦੁੱਧ ਇਹਦਾ ਬਾਈ ਜੀ ਮਗਰਲੇ ਸੂਏ ਹੈਗਾ ਸੀਗਾ 52 53 ਕੰਡੇ ਵਾਲਾ।
ਅੱਛਾ ਜੀ।
ਸਹੀ।
ਕਿੰਨਾ ਤੁਸੀਂ ਕਿੰਨਾ ਕਢਾਉਂਗੇ?
ਕਿਰਪਾ ਹੋਣੀ ਚਾਹੀਦੀ ਹੈ ਮਾਲਕ ਦੀ, ਵੱਧ ਹੀ ਕਢਾਵਾਂਗੇ ਲੱਗਦਾ।
60 ਦੇ ਲਵੇ ਲਾ ਲਓਗੇ?
ਲਾਵਾਂਗੇ, ਮਹਾਰਾਜ ਸੁੱਖ ਰੱਖੇ, ਲੰਮੀ ਉਮਰ ਦੇਵੇ ਇਹਨੂੰ।
ਕਿੰਨੇ ਦੀ ਲੈਤੀ ਹੈਗੀ?
ਇਹ ਤਾਂ ਹੁਣ ਰਾਜ ਹੀ ਰਹਿਣ ਦਿਓ ਤੁਸੀਂ।
ਚੱਲ ਠੀਕ ਆ। ਲੈ ਬਾਈ ਕਹਿੰਦਾ ਲੈ ਤੁਸੀਂ ਆਪ ਹਿਸਾਬ ਲਾ ਲਓ ਦੋਸਤੋ ਵੀ 60 ਲੀਟਰ ਦੇ ਕਰੀਬ ਇਹ ਮੱਝ ਗਾਂ ਨੇ ਜਿਹੜੀ ਨੇ ਦੁੱਧ ਦੇਣਾਗਾ ਤੇ ਪਿਛਲੇ ਸੂਏ 52 53 ਲੀਟਰ ਦੁੱਧ ਦਿੱਤਾ।
ਤੁਸੀਂ ਜਾਨਵਰ ਦੇ ਹਿਸਾਬ ਨਾਲ ਹੀ ਵੇਖ ਲਓ ਕਿੰਨੇ ਦੀ।
ਤੋਰ ਕੇ ਦਿਖਾ, ਤੋਰ ਕੇ ਮਾੜੀ ਜੀ।
53 53 ਕਿਲੋ ਦਾ ਰਿਕਾਰਡ ਹੈ।
53 ਲੀਟਰ ਦਾ ਰਿਕਾਰਡ ਆ ਬਾਈ ਕਹਿੰਦਾ ਤੇ ਐਤਕੀ ਉਮੀਦ ਆ ਜੀ 55 ਤਾਂ ਲਗਭਗ ਇਹਨੇ ਦੇਣੀ ਦੇਣਾਗਾ ਤੇ ਜੇ ਬਾਈਆਂ ਦੀ ਸੇਵਾ ਚੰਗੀ ਰਹੀ ਤੇ 60 ਦੇ ਕਰੀਬ ਇਹਨੇ ਦੁੱਧ ਪਾਉਣਾਗਾ ਇੱਕ ਦਿਨ ਦਾ। ਚੈੱਕ ਕਰੋ। ਤੇ ਬਾਈ ਲੈ ਵਹਿੜਾਂ ਤਾਂ ਹੋਰ ਵੀ ਰੱਖੀਆਂ ਨੇਗੀਆਂ, ਪਰ ਇਹਦੇ ਨਾਲ ਦੀ ਵਹਿੜ
ਮੱਝ ਵੀ ਵਿਖਾ ਦੇ, ਮੱਝ ਵੀ ਝੋਟੀ
ਚੈੱਕ ਕਰੋ,
ਝੋਟੀ ਚੈੱਕ ਕਰਾ ਕੇ ਸਾਲ ਦੀ ਹੈ, 1.5 ਸਾਲ ਦੀ ਹੈ ਝੋਟੀ।
ਝੋਟੀ ਵੀ ਚੈੱਕ ਕਰਾਉਣੇ। ਤੇ ਤੁਸੀਂ ਪਹਿਲਾਂ ਲੇਵਾ ਚੈੱਕ ਕਰ ਸਕਦੇ ਹੋ ਗਾਂ ਦਾ ਤੇ ਮਿਲਕ ਵੇਨਾਂ ਤੁਸੀਂ ਦੇਖ ਸਕਦੇ ਹੋ ਕਿ ਬਾ ਕਮਾਲ ਕਿਆ ਚੀਜ਼ ਬਣੀ ਆ।
ਫੇਰ ਡੱਬਾ ਹੀ ਲੈ
ਕਿ ਇਹ ਚੰਗੇ ਫਾਰਮ ਚੋਂ ਇਹ ਗਾਂ ਜਿਹੜੀ ਖਰੀਦੀ ਹੋਊਗੀ ਤੇ ਬਾਈ ਨੇ ਵੀ ਚੈੱਕ ਕਰੋ ਜੀ ਮਿਲਕ ਵੇਨ।
ਆ ਬੰਨੀ, ਥੋੜੀ ਖੁੱਲੀ ਬੰਨੀ।
ਕੀ ਕਹਿਣਾ ਚਾਹੇਗਾ ਪ੍ਰਦੀਪ ਦੇ ਕੰਮ ਬਾਰੇ?
ਬਹੁਤ ਵਧੀਆ ਕੰਮ ਆ ਵੀਰ ਦਾ ਯਾਰ, ਦਿਲ ਖੁਸ਼ ਹੁੰਦਾ ਜਾ ਕੇ ਪਸ਼ੂ ਵੇਖ ਕੇ ਉਹਦੇ ਕੋਲ।
ਕਿੰਨੇ ਕ ਡੰਗਰ ਖੜੇ ਸੀਗੇ?
ਬਹੁਤ, ਮੈਂ ਕਹਿੰਦਾ 150 ਤੋਂ ਉੱਪਰ ਹੋਣਾ ਪਲੱਸ। ਬਹੁਤ।
ਉਹਦੇ ਕੁੰਡੇ ਹੀ ਬਹੁਤ ਲੱਗੇ ਆ ਕਹਿੰਦੇ ਵੀ ਮੰਨ ਲਾ ਵੀ ਬਹੁਤ ਜ਼ਿਆਦਾ ਡੰਗਰ ਹੁੰਦੇ ਆ ਹਨਾ।
ਨਹੀਂ ਨਹੀਂ ਯਾਰ, ਬਹੁਤ ਸੋਹਣੇ ਉਹਦਾ। ਮੈਂ ਨਾ ਪਸ਼ੂ ਵੇਖ ਕੇ ਰੂਹ ਖੁਸ਼ ਹੁੰਦੀ ਹੈ ਉਹਦੇ ਕੋਲੇ ਜਾ ਕੇ।
ਹੋਰ ਵੀ ਕਿਤੇ ਕਿਤੇ ਗਿਆ ਹੋਵੇਂ ਘੁੰਮਣ? ਕਿੰਨੇ ਥਾਵੇਂ ਗਿਆ?
ਬਹੁਤ ਥਾਈਂ ਜਾਈਦਾ ਪਰ ਇਹੋ ਜਿਹਾ ਕੰਮ ਨਹੀਂ ਦੇਖਿਆ, ਘੱਟੋ ਘੱਟ 10 ਥਾਈਂ ਜਾ ਕੇ ਆਏ ਆ।
ਅੱਛਾ,
ਹਾਂ, ਪਰ ਜਾਨਵਰ ਨਹੀਂ ਉਹਦੇ ਨਾਲ ਦਾ ਮਿਲਿਆ ਗਾ।
ਠੀਕ ਆ। ਆਨਲਾਈਨ ਦੇਖੀ ਸੀ ਵੀਡੀਓ?
ਆਨਲਾਈਨ ਦੇਖੀ ਸੀਗੀ, ਉਹਦੀ ਆਈ ਸੀਗੀ ਸਿਲਕ ਡੇਅਰੀ ਫਾਰਮ 'ਤੇ, ਉੱਥੋਂ ਦੇਖੀ ਸੀਗੀ।
ਠੀਕ ਆ, ਵੀਡੀਓ
ਹਾਂਜੀ ਹਾਂਜੀ
ਫੇਰ ਸਬੱਬ ਬਣ ਗਿਆ ਗਾਂ ਖਰੀਦਣ ਦਾ।
ਹਾਂਜੀ ਹਾਂਜੀ।
ਸੌਦਾ ਕਿੰਨੇ ਕੁ ਟਾਈਮ 'ਚ ਹੋ ਗਿਆ ਸੀਗਾ?
5 ਮਿੰਟ ਸਾਰੇ ਹੀ। ਜਦੋਂ ਗਾਂ ਪਸੰਦ ਆ ਗਈ ਫਿਰ ਝੋਟੀ ਦਿਖਾ ਗਾਂ, ਝੋਟੀ ਥੋੜੀ ਪੂਛ।
ਅੱਛਾ ਜੀ, ਝੋਟੀ ਲੈ ਦੋਸਤੋ, ਬਾਈ ਨੇ ਇੱਕ ਸੌਂਕੀਆ ਝੋਟੀ ਰੱਖੀ ਆ ਮੂਹਰਾ ਦੀ, ਬਿਲਕੁਲ ਜੈਡ ਬਲੈਕ ਆ ਤੇ ਰਿੰਗਦਾਰ ਸਿੰਗ ਦੇਖੋ।
ਹਾਂ, 3 ਮਹੀਨਿਆਂ ਦੀ ਗੱਭਣ ਹੋਊਗੀ।
ਇਹ ਸ਼ੌਂਕ ਹੀ ਆ ਬਾਈ, ਡੰਗਰ ਰੱਖਣ ਦਾ ਸ਼ੌਂਕ ਆ।
ਆਹ ਵੇਚਣੀ ਹੈ, ਇਹਦੇ 1.5 ਮਹੀਨਾ ਰਹਿ ਗਿਆ ਸੂਣ ਚ।
ਅੱਛਾ, ਇਹ ਵੇਚਣੀ ਹੈਗੀ। ਲੈ ਬਾਈ ਨੇ ਆਹ ਜਿਹੜੀ ਮੱਝ ਆ ਨੀਲੀ ਰਾਵੀ ਦੀ,
ਬਹੁਤ ਵੱਡਾ ਕੱਦ ਆ ਮੇਰੇ ਬਰਾਬਰ, ਮੇਰਾ 5 ਫੁੱਟ 7 ਇੰਚ ਕੱਦ ਆ, ਇੱਧਰ ਖੜ ਕੇ ਬਣਾ ਖਾਂ।
ਸਹੀ ਹੈ ਗੱਲ, ਤੇ 5 ਫੁੱਟ 7 ਇੰਚ ਹਾਈਟ ਹੈ ਮੱਝ ਦੀ, ਤੁਸੀਂ ਚੈੱਕ ਕਰ ਸਕਦੇ ਹੋ। ਬਿਲਕੁਲ 110% ਨੀਲੀ ਰਾਵੀ ਆ।
ਹਜੇ ਤਾਂ ਡੇਢ ਮਹੀਨਾ ਪਿਆ।
ਡੇਢ ਮਹੀਨਾ ਪਿਆ ਵੀਰੇ। ਇਹਨੇ ਕਿੰਨਾ ਦੁੱਧ ਦਿੱਤਾ ਪਿਛਲੇ ਸੂਏ?
ਇਹ 18 ਲੀਟਰ ਸੀ ਮਗਰਲੇ ਸਾਲ।
ਐਤਕੀ ਪਾ ਦੂ 20 ਦੇ ਨੇੜੇ।
ਹਾਂ, ਤੀਜੇ ਸੀ ਇਹ ਸੂਏ ਸੂਣਾ ਇਹਨੇ।
ਇਹ ਤੁਹਾਡੇ ਏਰੀਏ 'ਚ ਜਿਹੜੀ ਇਹ ਨੀਲੀ ਰਾਵੀ ਮੱਝ ਆ ਵੱਧ ਮਿਲਦੀ ਆ ਹਨਾ, ਸਾਡੇ ਨਹੀਂ ਉਧਰ ਮਿਲਦੀ ਹੈਗੀ ਇੰਨੀ।
ਵੱਧ ਮਿਲਦੀ ਆ। ਨਹੀਂ, ਸਾਡੇ ਬਹੁਤ ਜ਼ਿਆਦਾ। ਇਹਦਾ ਡੇਢ ਮਹੀਨਾ ਰਹਿ ਗਿਆ ਬਾਈ, ਸੇਲ ਕਰਨੀ ਆ।
ਕਿਹੜਾ ਸੀਮਨ ਲੱਗਿਆ ਇਹਦੇ?
ਇਹਦੇ ਸਟਰਾਅ ਪਿਆ ਸਾਂਭਿਆ, ਮੈਂ ਸਟਰਾਅ ਦੇ ਦੂੰਗਾ ਨਾਲ।
ਠੀਕ ਆ।
ਚੰਗੇ ਬੁੱਲ ਦਾ ਲੱਗਿਆ ਵਧੀਆ, ਚੰਗੇ ਸਾਹਨ ਦਾ।
ਵੇਚਣੀ ਆ?
ਹਾਂ ਵੀ।
ਨੰਬਰ ਬੋਲ ਦੇ ਫਿਰ ਆਪਣਾ।
ਮੇਰਾ 9876600092।
ਲੈ ਦੋਸਤੋ, ਕਿਸੇ ਵੀਰ ਨੇ ਮੱਝ ਖਰੀਦਣੀ ਆ ਤਾਂ ਜਿਹੜਾ ਬਾਈ ਨੇ ਨੰਬਰ ਬੋਲਿਆ ਸਕਰੀਨ ਤੇ ਵੀ ਚੱਲਦਾਗਾ, ਤੁਸੀਂ ਉਹ ਨੰਬਰ ਤੇ ਸੰਪਰਕ ਕਰਕੇ ਖਰੀਦ ਸਕਦੇ ਹੋ। ਕੱਟੀ ਕਿੰਨੇ ਚਿਰ ਦੀ ਆ? ਕੱਟੀ ਕਹਿੰਦੇ ਸੀ।
ਕੱਟੀ 1.75 ਸਾਲ ਦੇ ਨੇੜੇ ਹੋਣ ਵਾਲੀ ਹੈ ਬਸ। ਇਹਨੇ ਪੂਛ ਤੁੜਾ ਲਈ ਸੀਗੀ ਯਾਰ, ਛੋਟੀ ਹੁੰਦੀ ਨੇ, ਬੱਚੀ ਨਹੀਂ।
ਅੱਛਾ, ਕੱਟੀ ਵੀ ਚੰਗੀ ਤਿਆਰ ਹੋ ਰਹੀ ਆ ਦੋਸਤੋ, ਚੈੱਕ ਕਰੋ ਤੁਸੀਂ,
ਹਾਂ, ਥੋੜੀ ਪੂਛ ਟੁੱਟੀ ਹੈ। ਥਣ ਵੇਖ ਇਹਦੇ ਕਿਵੇਂ।
ਬਹੁਤ ਵਧੀਆ ਥਣ ਨੇ ਦੇਖੋ। ਤੇ ਬਾਈ ਵੀ ਕੱਟੀ ਤਿਆਰ ਕਰ ਰਿਹਾ ਹੈਗਾ।
1.75 ਸਾਲ ਦੀ ਹੋਈ ਹੈ ਇਹ ਸਾਰੀ। ਇਹ ਸਿੰਗ ਵੇਖ।
ਮੱਝ ਦਾ ਕੀ ਮੁੱਲ ਕਰਨਾ ਹੈਗਾ?
ਇਹ ਮੌਕੇ ਤੇ ਹੀ ਕਰਾਂਗੇ।
ਮੌਕੇ ਦੀ ਕਰੋਗੇ? ਠੀਕ ਹੈ। ਲੈ ਦੋਸਤੋ, ਕਿਸੇ ਵੀਰ ਨੇ ਮੱਝ ਖਰੀਦਣੀ ਆ ਤਾਂ ਮੱਝ ਤੁਸੀਂ ਖਰੀਦ ਸਕਦੇ ਹੋਗੇ।
ਬਾਕੀ ਡੇਢ ਮਹੀਨੇ ਦੀ ਕੱਚੀ ਹੈ ਜੇ, ਜਦੋਂ ਤਿਆਰ ਹੋ ਗਈ ਉਦੋਂ ਦੱਸੂਗੀ ਮੱਝ।
ਠੀਕ ਹੈ, ਠੀਕ ਹੈ। ਬਾਈ ਕਹਿੰਦਾ ਡੇਢ ਮਹੀਨੇ ਦੀ ਕੱਚੀ ਹੈ, ਜਦੋਂ ਤਿਆਰ ਹੋ ਗਈ ਉਦੋਂ ਦੱਸੂਗੀ ਮੱਝ। ਤੇ ਵਜਨ ਮੌਜੂਦ ਬਹੁਤ ਜ਼ਿਆਦਾ ਹੈਗਾ। ਤੇ ਬਾਈ ਜਿਵੇਂ ਬਾਈ ਨੇ ਮੱਝ ਇਹ ਸਾਂਭੀ ਹੈਗੀ, ਤੁਸੀਂ ਚੈੱਕ ਕਰ ਸਕਦੇ ਹੋਗੇ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ। ਜਿਹੜੇ ਵੀਰ ਪਹਿਲੀ ਵਾਰ ਆਪਣੀ ਵੀਡੀਓ ਦੇਖ ਰਹੇ ਆ, ਵੀਡੀਓ ਨੂੰ ਕਰ ਦਿਓ ਜੀ ਸਬਸਕ੍ਰਾਈਬ, ਲਾਈਕ ਕਰ ਦਿਓ ਆਪਣੇ ਚੈਨਲ ਨੂੰ। ਧੰਨਵਾਦ ਜੀ, ਸਬਸਕ੍ਰਾਈਬ ਕਰ ਲਓ ਜੀ।